ਲੈ ਵੀ ਆਪਾਂ ਜਮਾਂ ਕੋਲੇ ਹੀ ਪਹੁੰਚ ਗਏ ਉਹਦੇ ਨਿਆਗਰਾ fall ਦੇ। ਆ ਭੀੜ ਭੜੱਕਾ ਜਿਹੜਾ ਤੁਹਾਨੂੰ ਇੰਨਾ ਦਿਖ ਰਿਹਾ ਹੈ, ਤੁਹਾਨੂੰ ਦੱਸਦਾ ਹੋਣਾ, ਇਹ ਨਿਆਗਰਾ fall ਨੂੰ ਦੇਖ ਕੇ ਵਾਪਸ ਮੁੜ ਰਿਹਾ। ਆਪਾਂ ਨਿਆਗਰਾ fall ਨੂੰ ਦੇਖਣ ਲਈ ਇੱਧਰ ਨੂੰ ਜਾ ਰਹੇ ਹਾਂ ਤੇ ਸਾਹਮਣੇ ਅਮਰੀਕਾ ਕਿੱਧਰ ਆ? ਇਹ ਕਹਿੰਦੇ ਆ ਕਸੀਨੋ ਇੱਕ ਉਹ ਆ ਗਿਆ, ਇੱਧਰ ਵੀ ਕਸੀਨੋ ਆ ਗਿਆ ਇੱਕ। ਫਿਲਹਾਲ ਆਪਾਂ ਨਿਆਗਰਾ fall ਕੋਲ ਚੱਲਦੇ ਹਾਂ ਤੇ ਆਹ ਜਿਹੜੀਆਂ ਇੱਧਰ ਟਿਕਟ ਲੈ ਕੇ ਜਾਂਦੇ ਆ ਥੱਲੇ, ਇਹ ਕੱਲ੍ਹ ਨੂੰ ਜਾਵਾਂਗੇ ਆਪਾਂ। ਕੱਲ੍ਹ ਨੂੰ ਆਪਾਂ ਪਾਣੀ ਦੇ ਵਿੱਚ ਜਮਾਂ ਨਿਆਗਰਾ fall ਦੇ ਕੋਲੇ ਜਾ ਕੇ ਤੁਹਾਨੂੰ ਦਿਖਾਵਾਂਗੇ ਨਿਆਗਰਾ fall ਦੇ ਪਾਣੀ ਦੇ ਵਿੱਚ ਜਿਹੜੀ ਬੋਟ ਜਾਂਦੀ ਆ ਉਹ ਕਿਸ ਤਰ੍ਹਾਂ ਦੀ ਦਿਖਾਈ ਦਿੰਦੀ। ਨਹੀਂ ਨਹੀਂ, ਆਹ ਤਾਂ ਅਮਰੀਕਾ ਵਾਲਾ, ਉਹ ਅਸਲੀ ਨਿਆਗਰਾ fall ਤਾਂ ਹੋ ਸੀ, ਆਹ ਤਾਂ ਅਮਰੀਕਾ ਵਾਲਾ, ਆਹ ਨਹੀਂ ਹੈਗਾ, ਆਪਾਂ ਤਾਂ ਉੱਧਰ ਜਾਣਾ। ਉਹ ਸੀਗਾ ਨਿਆਗਰਾ fall ਅਸਲੀ, ਆਹ ਅਮਰੀਕਾ ਵਾਲਾ ਗਾ। ਇੱਧਰ ਆਹ ਜਿਹੜੇ ਲੋਕ ਖੜੇ ਆ ਨਾ ਇੱਧਰਲੀ ਸਾਈਡ ਦੇ ਉੱਤੇ, ਇਹ ਅਮਰੀਕਾ ਦੇ ਆ ਸਾਰੇ। ਇਹ ਆਹ ਲੋਕ ਨੇ ਜਿਹੜੇ ਆਹ, ਇਹ ਅਮਰੀਕਾ ਦੇ ਨੇ। ਤੇ ਜਿਹੜਾ ਇਹ fall ਆ ਇਹ ਵੀ ਅਮਰੀਕਾ ਦਾ ਆ ਸਾਰਾ, ਇਹ ਅਮਰੀਕਾ ਦਾ fall ਆ ਇਹ। ਤੇ ਆਪਣਾ fall ਹੈਗਾ ਇੱਧਰਲੀ ਸਾਈਡ ਜਿੱਥੇ ਆ ਪਾਣੀ ਜੜਦਾ ਦੀਦਾ। ਆ ਲੋਕ ਨੇ ਤੇ ਕਣੀਆਂ ਵੀ ਆ ਗਈਆਂ, ਆਪਣੇ ਮਗਰ ਸਾਰਾ ਦਿਖਾਈ ਦੇਈ ਜਾਂਦਾ। ਉਹ ਦੇਖੋ, ਇਹ ਅਮਰੀਕਾ, ਅਮਰੀਕਾ ਦਾ ਨਿਆਗਰਾ fall. ਆਪਣਾ ਹੈਗਾ ਉਹ ਇੱਧਰਲੀ ਸਾਈਡ ਦੇ ਉੱਤੇ ਆ ਅਮਰੀਕਾ। ਦੇਖੋ ਵੀ ਕਿੰਨਾ ਘੈਂਟ ਵਿਊ ਆ, ਹਨਾ, ਬੜਾ ਸੋਹਣਾ ਵਿਊ ਆ। ਇਹ ਅਮਰੀਕਾ ਵਾਲੇ fall ਦਾ, ਨਿਆਗਰਾ fall ਤਾਂ ਉਹ ਸੀ ਸੀ ਇੱਧਰਲੀ ਸਾਈਡ। ਆਹ ਤੇ ਇੱਥੋਂ ਤੁਰ ਕੇ ਉੱਧਰ ਨੂੰ ਚੱਲਾਂਗੇ ਤੇ ਆਪਾਂ ਅਮਰੀਕਾ ਆ, ਅਮਰੀਕਾ ਦਾ।
ਅਮਰੀਕਾ ਵਾਲਾ। ਅਮਰੀਕਾ।
ਹਾਂ, ਇਹ ਅਮਰੀਕਾ, ਉਹ ਲੋਕ ਖੜੇ ਹਾਂ ਹਾਂ, ਉਹ ਅਮਰੀਕਨ ਨੇ।
ਜਿਹੜੇ ਲੋਕ ਅਮਰੀਕੇ ਦੇ ਨੇ। ਵਾਓ।
ਤੇ ਆਹ ਦੇਖੋ, ਇੱਥੋਂ ਦੀ ਜਾਵਾਂਗੇ ਕੱਲ੍ਹ ਨੂੰ ਆਪਾਂ, ਆਹ ਦੇਖਣਾ ਇੰਨਾ ਵਾਂਗੂ। ਤੇ ਇਹਦੇ ਵਿੱਚ ਜਿਹੜੀ ਆਹ ਗਈ ਗੱਡੀ ਜੀ, ਇਹਦੇ ਵਿੱਚ ਕੱਲ੍ਹ ਨੂੰ ਚੱਲਾਂਗੇ। ਜਿਹੜੇ Canada ਵਾਲੇ ਲੋਕ ਨੇ ਉਹਨਾਂ ਦੇ ਆਹ ਲਾਲ ਰੰਗ ਦੇ ਪਾਈਆਂ ਹੁੰਦੀਆਂ ਨੇ ਜਰਸੀਆਂ ਜਿਹੀਆਂ, ਉਹਨਾਂ ਦੇ ਦੂਜਿਆਂ ਦੇ ਪਾਈਆਂ ਹੁੰਦੀਆਂ ਨੇ ਆਪਣੀਆਂ ਬਲੂ ਕਲਰ ਦੀਆਂ। ਜਿਹੜੇ ਇੱਥੇ ਲੋਕ ਖੜੇ ਨੇ ਨਾ, ਹੁਣ ਇੱਥੇ ਇੱਕ ਖੜੀ ਆ ਉਹਦੇ ਕੋਲੇ, ਇਹਦਾ ਜਮਾ ਭਿਉਂ ਦੂ ਕੱਲ੍ਹ ਨੂੰ ਆਪਾਂ ਨੂੰ। ਆਹ ਸੀ ਉਹਦਾ ਪਾਣੀ ਜੀ ਫਿਰਦੀ ਆ।
ਅੱਛਾ, ਏਦਾਂ।
ਉਹ ਉਹ ਨਿਆਗਰਾ fall, ਇਹ ਅਮਰੀਕਾ ਵਾਲਾ।
ਅੱਛਾ, ਇੱਦਾਂ ਲੈ ਕੇ ਜਾਣਾ ਇਹ ਫਿਰ?
ਹਾਂ, ਉਹ ਤੇ ਉਹ ਤੇ ਫਿਰਦੀ ਪਾਣੀ ਦੇ ਵਿੱਚ ਜਮਾ।
ਹਾਂ ਹਾਂ।
ਨਹੀਂ ਨਹੀਂ ਨਹੀਂ, ਇਹ ਨਹੀਂ, ਉਹ ਤੇ ਨਿਆਗਰਾ fall ਦੇ ਜਮਾ ਉਹਦੇ ਥੱਲੇ ਦੀਂਦੀ ਆ, ਮਾੜੀ ਮਾੜੀ ਦੀਂਦੀ ਆ।
ਅੱਛਾ, ਇੱਦਾਂ ਲੈ ਕੇ ਜਾਣਾ।
ਹਾਂ, ਇੱਦਾਂ ਲੈ ਕੇ ਜਾਣਗੇ, ਭਿਉਂ ਦੇਣੇ ਆ ਇਹਨਾਂ ਨੇ ਜਮਾ।
ਇਹ ਫਿਰ
ਉਹਨਾਂ ਦੇ ਨੀਲੇ ਰੰਗ ਦੇ ਪਾਈਆਂ ਹੁੰਦੀਆਂ ਨੇ, ਆਪਣੇ ਇਹਦੇ ਲਾਲ ਰੰਗ ਦੀਆਂ ਪਾਈਆਂ ਹੁੰਦੀਆਂ।
ਬੁਕਿੰਗ ਕਿੱਦਾਂ ਕਰਾਉਣੀ?
ਇੱਥੋਂ ਕਰਾਵਾਂਗੇ, ਕੱਲ੍ਹ ਨੂੰ ਆਵਾਂਗੇ ਇੱਥੋਂ ਦੀ।
ਅੱਛਾ, ਟਾਈਮ ਤੇ ਹੀ ਹੋ ਜੂ?
ਹਾਂ ਹਾਂ, ਇਹਨੂੰ ਕੀ ਆ।
ਅੱਜ ਮੈਂ ਕਿਹਾ ਲੋਕ ਥੱਲੇ ਵੀ ਖੜੇ ਨੇ।
ਥੱਲੇ ਉਹੀ ਨੇ, ਗੱਡੀ ਉਹ ਚ ਬੈਠੇ ਆ। ਹਾਂ।
ਉਦੋਂ ਲੈ ਕੇ ਜਾਣਾ।
ਹਾਂ।
ਆ ਜਦੋਂ ਆਪਾਂ ਨਾ ਇੱਥੇ ਫੋਟੋਆਂ ਖਿੱਚਦੇ ਸੀਗੇ ਉਦੋਂ ਧੁੱਪ ਸੀਗੀ। ਆਹ ਦੇਖ ਲਓ ਉਹਨੂੰ ਕਿੰਨਾ ਮੀਂਹ ਪਈ ਜਾਂਦਾ। ਆਹ ਦੇਖੋ, ਲੈ ਬੰਦ ਕਰ ਦਿੰਨਾ।
ਕਿਉਂ ਕੀਤਾ ਵਨ ਕਰ।
ਆਹ ਦੇਖੋ ਤੇ ਮੀਂਹ ਦੇਖੋ ਕਿੰਨਾ, ਬੱਲੇ ਬੱਲੇ ਬੱਲੇ। ਸਾਰੇ ਲੋਕ ਆਸੇ ਪਾਸੇ ਬਾੜ ਤੇ ਸਾਰੇ ਭਿੱਜ ਗਏ ਤੇ ਮੀਂਹ ਨੇ ਲਿਆਤੀ ਹਨੇਰੀ ਇੱਥੇ। ਤੇ ਆਹ ਦੇਖੋ ਸਾਰੇ ਭਿੱਜੇ ਆਉਂਦੇ ਇੱਧਰ ਨੂੰ। ਬਾਹਲਾ ਜ਼ਿਆਦਾ ਮੀਂਹ ਆ ਗਿਆ। ਕੰਮ ਫੋਟੋਆਂ ਵਾਲਾ ਵੀ ਅੱਧ ਵਿਚਾਰ ਹੀ ਰਹਿ ਗਿਆ, ਫੋਟੋ ਸੈਸ਼ਨ ਅੱਧ ਵਿਚਕਾਰ ਹੀ ਰਹਿ ਗਿਆ। ਆਹ ਉੱਤੇ ਦੇਖੋ ਤੁਸੀਂ ਬੱਦਲ ਕਿੰਨਾ, ਬੱਲੇ ਬੱਲੇ ਬੱਲੇ। ਇੱਧਰ ਹਨੇਰੀ ਲਿਆਤੀ ਮੀਂਹ ਆਣ। ਉਹ ਚਲੋ ਲੈ ਵੀ ਚਿੜੀ ਵੀ ਆ ਗਈ।
ਇਹ ਤਾਂ ਬਿਮਾਰ ਜਿਹੀ ਲੱਗਦੀ।
ਨਾ ਬਿਮਾਰ ਨਹੀਂ, ਠੀਕ ਆ, ਭਿੱਜ ਗਈ ਮੀਂਹ ਦੇ ਵਿੱਚ ਭਿੱਜ ਗਈ। ਆ ਚਿੜੀ ਇੰਡੀਆ ਵਾਲੀ ਆ ਜਮਾ। ਇਹਨੂੰ ਚਿੜਾ ਕਹਿੰਦੇ ਹੁੰਦੇ ਸੀ। ਹਾਂ, ਚਿੜੀ ਉਹ ਦੂਜੀ ਹੁੰਦੀ। ਨਾ ਨਾ, ਚਿੜੀ ਉਹ ਦੂਜੀ ਹੁੰਦੀ ਚਿੜੀ। ਹਾਂ ਬਸ ਐਵੇਂ ਆ ਪਤਾ ਪਤਾ ਮੈਨੂੰ। ਹਾਂ, ਇਹਨੂੰ ਚਿੜਾ ਕਹਿੰਦੇ ਹੁੰਦੇ ਸੀ ਇੰਡੀਆ। ਤੇ ਆਹ ਦੇ ਉਹ ਵੀ ਆਦੇ ਪੈਰ ਪੂਰ ਸਾਫ਼ ਕਰਦਾ, ਕਹਿੰਦਾ Niagara fall ਦੇਖਣ ਗਿਆ ਸੀ, ਭਿੱਜ ਗਿਆ ਸੀ। ਚੰਗਾ ਵੀ ਚੱਲ ਤੇਰੀ ਵੀ ਹਾਜ਼ਰੀ ਲੱਗ ਗਈ। ਤੇ ਆ ਅਮਰੀਕਾ ਵਾਲਾ ਪਾਸਾ ਆ, ਵੱਡੀਆਂ ਵੱਡੀਆਂ ਬਿਲਡਿੰਗਾਂ ਅਮਰੀਕਾ ਦੀਆਂ। ਸਟੇਟ ਘਰੇ ਜਾ ਕੇ ਦੇਖ ਲਾਂਗੇ। ਮੀਂਹ ਫੇਰ ਹਟ ਗਿਆ ਤੇ ਆ ਇੱਧਰ ਜਿੱਪ ਲਾਈਨ ਆ, ਜੇ ਤੁਸੀਂ ਦੇਖ ਜੇ ਇੱਥੇ ਜਾਣਾ ਹੋਵੇ। ਆਪਾਂ ਤਾਂ ਨਹੀਂ ਜਾਣਾ ਹੈਗਾ ਇੱਥੇ, ਇੱਥੇ ਜਿੱਪ ਲਾਈਨ ਵਾਲਾ ਕੰਮ ਕਾਰ ਆ। ਤੇ ਆਹ ਹੁਣ ਆਪਾਂ ਜਮਾ ਨਾ ਇੱਥੇ ਦੋਨੇ ਸ਼ਿੱਪਾਂ ਮਿਲਦੀਆਂ ਨੇ। ਆ ਦੇਖੋ ਇੱਧਰ Canada ਵਾਲੀ ਲਾਲ ਰੰਗ ਵਾਲੀ, ਨੀਲੇ ਵਾਲੀ ਆਪਣੀ ਅਮਰੀਕਾ ਦੀ। ਤੇ ਉਹ Niagara fall ਤੋਂ ਇੱਕ ਨੂੰ ਆਈ ਆ, ਇੱਕ ਜਾ ਰਹੀ ਹੈ। ਤੇ ਆਹ ਹੈਗਾ fall ਅਮਰੀਕਾ ਵਾਲਾ, ਪਹਿਲਾਂ ਵੀ ਦੱਸਿਆ ਸੀ। ਤੇ ਇੱਧਰ ਅਮਰੀਕਾ ਸਾਹਮਣੇ, ਉਹ ਨੀਲੇ ਬੰਗਲੇ ਅਮਰੀਕਾ ਦੇ ਤੇ ਲਾਲ ਬੰਗਲੇ ਕੈਨੇਡੀਅਨ। ਬਾਹਲਾ ਸੋਹਣਾ ਵਿਊ ਆ, ਬਾਹਲਾ ਜ਼ਿਆਦਾ ਸੋਹਣਾ। ਉਹ ਦੇਖੋ Niagara fall ਦੇ ਉੱਤੇ ਕਿਵੇਂ ਪਾਣੀ ਉੱਡਦਾ ਭਾਫ ਬਣ ਕੇ। ਬੱਲੇ ਬੱਲੇ ਬੱਲੇ, ਬਰੋਲਾ ਲਿਆਂਦਾ ਪਿਆ ਉਹਨੇ, ਕਮਾਲ ਕੀਤੀ ਪਈ ਆ। ਇਹਨਾਂ ਦਾ ਖਾਸਾ ਤੋਰ ਤੂਰ ਕੇ ਲਿਆਉਂਦੇ ਆ ਔਖਾ ਸੌਖਾ ਜਿਹਾ ਕਰਕੇ। ਆਹ ਤਾਂ ਮੈਨੂੰ ਐਂ ਲੱਗਦਾ ਅੱਧੇ ਤਾਂ ਉਹੀ ਥੱਕ ਥੱਕ ਥੁੱਕ ਜਾਂਦੇ ਹੋਣੇ ਆ। ਤੇ ਇਹਦੇ ਵਿੱਚ ਨਿੱਕੇ ਮੋਟੇ ਹੋਰ ਵੀ fall ਪੈਂਦੇ ਆ, ਜਿਵੇਂ ਕਿ ਆਪਾਂ ਜੇ ਦਿਖਾਉਣਾ ਹੋਣ ਤਾਂ ਆਹ ਦੇਖੋ, ਆਹ ਦੇਖੋ ਇੱਥੋਂ ਦੀ ਵੀ ਆਉਂਦੇ ਆ ਨਿੱਕੇ ਮੋਟੇ fall, ਅਮਰੀਕਾ ਵਾਲੀ ਸਾਈਡ ਆ। ਤੇ ਆਹ ਆ ਗਈ ਰੈੱਡ ਕਲਰ ਵਾਲੀ ਜਿਹੜੀ, ਪੂਰੇ ਨਹਾਤੇ ਆਏ ਹੋਣਗੇ ਸਾਰੇ ਇਹ। ਆਹ ਦੇਖ ਬਹੁਤ ਸੋਹਣੀ ਇਹਦੀ ਜਿਵੇਂ ਵੀਡੀਓ ਆ ਗਈ ਬਣ ਇੱਥੋਂ, ਬੜਾ ਘੈਂਟ ਵਿਊ ਆ। ਆਪਾਂ ਉਹਦੇ ਕੋਲੇ ਜਾਵਾਂਗੇ ਫਿਰ ਹੋਰ ਦਿਖਾਵਾਂਗੇ। ਨਾਲ ਤੁਰਦੇ ਤੁਹਾਨੂੰ ਲੋਕ ਦਿਖਾਈਏ ਕਿੰਨੇ ਨੇ, ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਲੋਕ ਨੇ ਇੱਥੇ। ਤੇ ਆਹ ਦੇਖੋ ਇੱਥੋਂ ਦੀ ਵੈਸੇ ਸੋਹਣਾ ਦਿੰਦਾ, ਇੱਥੋਂ ਦੀ ਜੇ ਲਾਉਣਾ ਹੋਵੇ। ਆਹ ਦੇਖੋ ਇੱਥੋਂ ਵੀ ਦੋਨੇ ਦਿੰਦੇ ਆ fall ਇਹ।
ਲੈ ਵੀ ਹੁਣ ਵਿਊ ਥੋੜਾ ਜਿਹਾ ਵਿਊ ਜ਼ਿਆਦਾ ਸੋਹਣਾ ਦਿਖਣ ਲੱਗ ਗਿਆ ਹੁਣ ਇੱਥੋਂ ਨਿਆਗਰਾ fall ਦਾ। ਆਹ ਨਿਆਗਰਾ fall ਆ, ਆਹ ਦੇ ਜਾਂਦੀ ਵਿੱਚ ਨੂੰ, ਤੇ ਆਹ ਹੈਗਾ ਅਮਰੀਕਾ ਵਾਲਾ fall. ਤੇ ਆਹ ਦੇਖੋ, ਬੜਾ ਸੋਹਣਾ ਵਿਊ ਆ ਵੀ, ਬੜਾ ਸੋਹਣਾ। ਆਹ ਦੇਖੋ, ਆਹ ਅਮਰੀਕਾ ਵਾਲਾ, ਉਹ ਨਿਆਗਰਾ fall ਆਪਣੇ ਨਾਲ ਆ। ਲੈ ਵੀ ਹੁਣ ਧੁੱਪ ਨਿਕਲਿਆ ਹੀ, ਪਹਿਲਾਂ ਕਿੰਨਾ ਮੀਂਹ ਪੈਂਦਾ ਸੀਗਾ, ਮੀਂਹ ਧੁੱਪ ਦਾ ਇੱਥੇ ਕੁਝ ਨਹੀਂ ਪਤਾ ਲੱਗਦਾ। ਤੇ ਆਹ ਦੇਖੋ, ਆਹ ਕਿੰਨਾ ਸੋਹਣਾ ਵਿਊ ਆ ਯਾਰ, ਆਹ ਦੇਖੋ। ਤੇ ਇੱਧਰ ਜਦੋਂ ਤੁਸੀਂ ਦੇਖੋਗੇ ਨਾ, ਜਿਹੜੀ ਉਹ ਕਿਸ਼ਤੀ ਜਿਹੀ ਗਈ ਸੀ, ਉਹ ਜਮਾਂ ਵਿੱਚ ਫਸਾ ਉਹ ਫਿਰਦੀ ਆ, ਦੀਂਹਦੀ ਆ। ਇਹ ਹੋਰ ਨੇੜੇ ਕਰੀਏ, ਆਹ ਸੀ ਜਮਾਂ ਮਾੜੀ ਮਾੜੀ ਦੀਂਹਦੀ ਆ। ਇੱਥੇ ਲੈ ਕੇ ਜਾਣਗੇ, ਕੱਲ੍ਹ ਨੂੰ ਚੱਲਾਂਗੇ ਇੱਥੇ, ਤੇ ਵੀਡੀਓ ਬਣਾਵਾਂਗੇ ਇੱਥੇ। ਤੇ ਹੁਣ ਆਪਾਂ ਚੱਲਦੇ ਹਾਂ ਇੱਥੋਂ ਤੁਰ ਤੁਰ ਕੇ ਉਹ ਉੱਥੇ ਜਾਂਦੇ ਹਾਂ ਨਿਆਗਰਾ fall ਕੋਲੇ, ਉੱਥੇ ਦੇਖਦੇ ਹਾਂ ਕਿਵੇਂ ਦੀਂਹਦਾ। ਆਹ ਜਿੱਪ ਲਾਈਨ ਆ, ਤੇ ਆਹ ਜਿੱਪ ਲਾਈਨ ਬਣੀ ਹੋਈ ਹੈ ਇੱਥੇ। ਇੱਥੋਂ ਇਹ ਜਾਂਦੀ ਜਾਂਦੀ ਇਹ ਇੱਧਰ ਨੂੰ ਚਲੀ ਜਾਂਦੀ ਆ, ਇਹ ਇੱਥੇ ਤੱਕ, ਆਹ ਦੇ ਇੱਥੇ ਤੱਕ ਚਲੀ ਜਾਂਦੀ ਹੈ। ਮਗਰ ਇਹਨਾਂ ਦਾ ਟਾਵਰ ਆ ਇੱਕ, ਸੀ ਐਨ ਟਾਵਰ ਵਾਂਗੂ ਇਹਨਾਂ ਨੇ ਵੀ ਬਣਾਇਆ ਹੋਇਆ। ਇਹਦੀ ਵੀ ਫੀਸ ਆ ਦਸ ਬਾਰਾਂ ਡਾਲਰ ਹੋਣੀ, ਪੰਦਰਾਂ ਕੁ ਡਾਲਰ ਆ ਮੈਨੂੰ ਲੱਗਦਾ। ਤੇ ਚਲੋ ਹੁਣ ਆਪਾਂ ਅੱਗੇ ਉੱਧਰ ਨੂੰ ਚੱਲਦੇ ਹਾਂ। ਲਾ ਦ੍ਰਿਸ਼ ਆ ਇਸ ਟਾਈਮ, ਆ ਦੇ ਬੜਾ ਘੈਂਟ ਦਿੰਦਾ। ਚਲੋ ਹਾਂ, ਕੋਈ ਨਾ, ਆਪਾਂ ਗੇੜਾ ਕੱਢ ਹੀ ਲੈਣਾ ਉੱਧਰ ਨੂੰ।
ਕੀ ਲਿਆਂਦਾ ਨਹੀਂ ਫੋਟੋ?
ਪਾਵਰ ਬੈਂਕ ਘਰੀ ਉੱਥੇ ਹੀ ਪਿਆ ਆਪਣੇ ਉਹਦੇ 'ਚ। ਆਹ ਦੇਖੋ ਵੀ ਇੱਥੋਂ ਇੱਥੋਂ ਬਾਹਲੀਆਂ ਘੈਂਟ ਖਿੱਚੀਆਂ ਜਾਂਦੀਆਂ। ਆਹ ਦੇਖ, ਆਹ ਸਾਰਾ ਵਿਊ ਉੱਥੇ ਤੱਕ ਜਾਂਦਾ, ਉਹ ਉੱਥੇ ਤੱਕ। ਤੇ ਜਿੱਪ ਲਾਈਨ ਦੀਆਂ ਟਿਕਟਾਂ ਮਿਲਦੀਆਂ ਨੇ ਇੱਥੋਂ। ਆਹ ਲੱਗੇ ਹੋਏ ਨੇ ਕਾਊਂਟਰ ਜਿੱਪ ਲਾਈਨ ਦੀਆਂ ਟਿਕਟਾਂ ਲੈਣ ਵਾਸਤੇ। ਕਿੰਨੇ ਦੀ ਟਿਕਟ ਆ ਜਿੱਪ ਲਾਈਨ ਦੀ, ਉਹ ਆਪਾਂ ਅੱਗੇ ਚੱਲ ਕੇ ਦੇਖਦੇ ਹਾਂ। ਤੇ ਪਾਣੀ ਵੀ ਖੜਾ ਇੱਥੇ ਆ, ਜਵਾਕ ਨਹਾਈ ਜਾਂਦੇ ਆ। ਤੇ ਆਪਾਂ ਹੁਣ ਅੱਗੇ ਨੂੰ ਵੱਧਦੇ ਹਾਂ। ਆਹ ਆ ਗਈ ਦੇਖ ਲਓ ਇੱਕ, ਦੂਸਰੀ ਚਲੀ ਗਈ। ਐਂ ਕੰਮ ਕਾਰ ਚੱਲਦਾ ਇਹਨਾਂ ਦਾ, ਇੱਕ ਆ ਗਈ, ਇੱਕ ਚਲੀ ਗਈ। ਤੇ ਜਾਣ ਵਾਲੇ ਕਿਉਂਕਿ ਮੀਂਹ ਕਰਕੇ ਘੱਟ ਗਏ। ਤੇ ਹੁਣ ਆਪਾਂ ਇੱਧਰ ਨੂੰ ਚੱਲਾਂਗੇ ਆਪਾਂ ਥੋੜ੍ਹਾ। ਤੇ ਜਿੱਪ ਲਾਈਨ ਵਾਲਿਆਂ ਦੀ ਟਿਕਟ ਜਿਹੜੀ ਇੱਥੋਂ ਮਿਲਦੀ ਆ। ਥੱਲੇ ਕੀ ਆ ਵੈਸੇ? ਥੱਲੇ ਕੋਈ ਖਾਸ ਨਹੀਂ ਹੈਗਾ, ਫੋਟੋ ਗੈਲਰੀ ਆ, ਇਹੋ ਜਿਹਾ ਸਮਾਨ, ਦੁਕਾਨਾਂ ਨੇ, ਸਿੰਪਲ ਜਿਹੀ ਗੱਲ ਆ, ਦੁਕਾਨਾਂ ਨੇ। ਤੇ ਜਿੱਪ ਲਾਈਨ ਹੈਗੀ ਇੱਧਰ, ਤੇ ਜਿਹਨੇ ਜਿੱਪ ਲਾਈਨ ਤੇ ਜਾਣਾ ਉਹਨੂੰ ਵੀ ਆ ਆ ਗਿਆ ਉਹ ਮਗਰ ਵੀਲ ਜਾ। ਤੇ ਇੱਧਰ ਦੀ ਇੱਧਰ ਦੀ ਨਾ, ਜਿੱਪ ਲਾਈਨ ਵਾਲੇ ਤਾਂ ਉੱਪਰ ਨੇ, ਜਿੱਪ ਲਾਈਨ ਵਾਲੇ ਤਾਂ ਉੱਪਰ ਨੇ। ਇੱਥੇ ਤੁਸੀਂ ਜਾ ਕੇ ਫੋਟੋਆਂ ਖਿੱਚ ਸਕਦੇ ਹੋ। ਆਹ ਦੇਖੋ, ਇੱਥੋਂ ਹੋਰ ਵਧੀਆ ਵਿਊ ਦਿਖੂ, ਫੋਟੋਆਂ ਖਿਚਾਉਣ। ਇੱਧਰ ਜਿੱਪ ਲੈ, ਫੋਟੋਆਂ ਇੱਥੇ ਖਿਚਾਓ। ਆਹ ਦੇਖ, ਹੁਣ ਅਮਰੀਕਾ ਵਾਲਾ ਜੇ ਇੱਕ ਤਾਂ ਅਮਰੀਕਾ ਦਾ ਜਿਹੜਾ ਆਹ ਪੁਲ ਆ, ਅਮਰੀਕਾ ਤੇ Canada ਨੂੰ ਜੋੜਦਾ। ਆਹ ਦੇਖੋ Canada ਦਾ ਝੰਡਾ ਤੇ ਇੱਥੇ ਆਹ ਪੁਲ ਆ ਜਿਹੜਾ ਸਾਹਮਣੇ,
Oh, you meant here, right?
ਆਹ ਇਹ ਜੋੜਦਾ ਅਮਰੀਕਾ ਤੇ Canada ਨੂੰ। ਇੱਧਰ ਦੇਖੋ, ਕਿਆ ਬਾਤ ਹੈ। ਵੈਸੇ ਤਾਂ ਅਮਰੀਕਾ ਨੂੰ ਸਰਪੰਚ ਕਹਿੰਦੇ ਨੇ ਸਾਰੇ ਵਰਲਡ ਦਾ, ਪਰ ਆਹ fall ਦੇ ਹਿਸਾਬ ਨਾਲ ਇੱਥੇ ਅਸੀਂ Canada ਵਾਲੇ ਜਿਵੇਂ ਸਰਪੰਚ ਬਣੇ ਬੈਠੇ ਹਾਂ, ਕਿਉਂਕਿ ਸਾਡੇ Canada ਵੱਲ ਵੱਡਾ fall ਆ। ਤੇ ਆਹ ਨਿੱਕੇ ਨਿੱਕੇ ਜਿਹੇ fall ਦੇਖ ਕੇ ਹੁਣ ਆਪਾਂ ਅੱਕ ਗਏ, ਹੁਣ ਉਹ ਵੱਡਿਆਂ ਵੱਲ ਜਾਂਦੇ ਆ, ਜਿੱਦਾਂ ਉਹ ਕਿਸ਼ਤੀ ਆਉਂਦੀ ਆ। ਤੇ ਆਹ ਭੀੜ ਹੀ ਬਹੁਤ ਜ਼ਿਆਦਾ ਆ ਇੱਥੇ, ਬਹੁਤ ਮੁਲਾਕਾਤ ਫਿਰਦੀ ਆ ਵੀ। ਇੱਧਰ ਪੂਰਾ ਉਹ ਜਿਵੇਂ ਆਪਣਾ ਬਣਿਆ ਹੋਇਆ ਗਰਾਊਂਡ ਸੋਹਣਾ। ਤੇ ਆਹ ਦੇਖੋ ਕਿੰਨਾ ਸੋਹਣਾ ਆਲਾ ਦੁਆਲਾ ਬਹੁਤ ਸੋਹਣਾ ਬਣਾਇਆ ਹੋਇਆ। ਆਹ ਦੇਖੋ, ਉਧਰ ਨੂੰ ਜਾਂਦੇ ਹਾਂ, ਦੇਖਦੇ ਹਾਂ ਪਾਣੀ ਦਿਖਦੇ ਨੂੰ ਕੋਲੋਂ ਨਜ਼ਦੀਕੀ ਤੋਂ। ਤੇ ਆਹ ਦੇ ਪੱਥਰ ਜੇ ਪਏ ਨੇ, ਪੱਥਰਾਂ ਦੇ ਵਿੱਚੋਂ ਦੀ ਜਿਹੜਾ ਪਾਣੀ ਆਉਂਦਾ ਕਿੰਨਾ ਘੈਂਟ ਲੱਗਦਾ। ਸੋਹਣਾ ਵਿਊ ਆ, ਛੱਡਣ ਨੂੰ ਜੀ ਨਹੀਂ ਕਰਦਾ, ਜਿੱਥੇ ਜੀ ਕਰਦਾ ਉੱਥੇ ਖੜ ਜਾਈਦਾ। ਤਾਂ ਟਾਈਮ ਆਪਣੇ ਕੋਲੇ ਹੈਗਾ ਵਾਧੂ, ਤੇ ਅੱਗੇ ਚੱਲਦੇ ਹਾਂ।
ਨਿੱਕੀ ਜੀ।
ਰੇਨਬੋਆਂ ਤਾਂ ਬਹੁਤ ਬਣ ਗਈਆਂ। ਹਾਂ, ਆਹ ਸੀਗੀ, ਆਹ ਰੇਨਬੋ ਬਣੀ ਹੋਈ ਆ, ਸੱਤ ਰੰਗੀ ਪੀਂਘ ਕਹਿ ਜਾਂਦੇ ਆ ਜਿਹਨੂੰ, ਜਿਹੜੀ ਮੀਂਹ ਤੋਂ ਬਾਅਦ ਬਣਦੀ ਹੁੰਦੀ ਸੀਗੀ ਆਪਣੇ ਏਰੀਆ 'ਚ।
ਮੈਂ ਵੀ।
ਤੇ ਉਧਰ ਵੱਡੀ ਹੋਊਗੀ, ਉਧਰ ਵੱਡੀ ਹੋਊ।
ਹਜੇ ਹੈ ਨਹੀਂ।
ਕਿਹੜੀ ਜਾਂਦੀ ਹੈ ਆਹ ਜਿੱਪ ਉਹ ਕੀ ਜਾਂਦੀ ਇੱਥੇ ਬਣਿਆ ਹੋਇਆ। ਜਿਹੜੇ ਰੈੱਡ ਵਾਲੇ ਨੇ ਉਹ Canada ਵਾਲੇ ਨੇ, ਜਿਹੜੇ ਬਲੂ ਵਾਲੇ ਨੇ ਉਹ
ਪਰ ਆਪਾਂ ਰੈੱਡ ਕਿਹੜਾ ਪਾਉਣੀ ਆ? ਲਾਈਫ ਜੈਕਟ ਦਿਓਗੇ?
ਪਾਉਣੀ ਆ, ਪਾਉਣੀ ਦੇਣ। ਲਾਈਫ ਜੈਕਟ ਨਹੀਂ ਹੈਗੀ ਇਹ, ਪਾਣੀ ਤੋਂ ਬਚਣ ਵਾਸਤੇ, ਪਾਣੀ ਤੋਂ ਬਚਣ ਵਾਸਤੇ।
ਕੀ? ਉਹ ਲਾਈਫ ਜੈਕਟ ਹੀ ਕਹਿੰਦੇ ਆ। ਨਹੀਂ, ਉਹ ਤਾਂ ਬੈਗ
ਨਹੀਂ ਨਹੀਂ ਨਹੀਂ, ਪਾਣੀ ਤੋਂ ਨਹੀਂ ਨਹੀਂ, ਇਹ ਲਾਈਫ ਜੈਕਟ ਆ, ਪਤਲਾ ਨਹੀਂ ਹੈ ਉਹ ਮੋਮੀ ਕਾਗਜ਼।
ਉਹ ਹਾਂ।
ਇੱਧਰ ਇੱਧਰ ਵੱਡਾ, ਇੱਧਰ ਵੱਡਾ, ਉਹ ਉਹਦੇ ਵਿੱਚ ਲਈ ਜਾਂਦੇ ਉਹਦੇ। ਉਹ ਅਮਰੀਕਾ ਵਾਲੀ ਆ ਉਹ ਜਿਹੜੀ ਕਿਸ਼ਤੀ ਜੀ ਆ, ਕਿਉਂਕਿ ਉਹ ਨੀਲੇ ਰੰਗ ਦੇ ਦਿੰਦੇ ਆ ਨਾ ਬੰਦੇ। ਆਹ ਜਿੱਪ ਲਾਈਨ ਤੇ ਜਾਂਦੇ ਆ ਬੰਦੇ। ਆਹ ਦੇਖ, ਹੈ ਨਾ ਘੈਂਟ। ਚਲੋ ਵੀ ਚੱਲੀਏ।
ਆਹ ਇੱਥੇ ਦੂਰਬੀਨਾਂ ਜਿਹੀਆਂ ਜਿਹੜੀਆਂ ਦਿਖੀ ਜਾਂਦੀਆਂ ਨੇ, ਇਹ ਬਹੁਤ ਲੱਗੀਆਂ ਹੋਈਆਂ ਨੇ। ਇਹਨਾਂ 'ਚ ਇੱਥੇ ਪੈਸੇ ਪਾਓ, ਦੋ ਡਾਲਰ ਦਾ ਜਾਂ ਇੱਕ ਡਾਲਰ ਦਾ ਕੁਆਇਨ, ਇੱਥੇ ਲਿਖਿਆ ਵੀ ਹੋਇਆ। ਦੋ ਡਾਲਰ ਦਾ ਵੀ ਪਾ ਸਕਦੇ ਹੋ, ਇੱਕ ਦਾ ਵੀ। ਤੇ ਇਹਨੂੰ ਘੁਮਾ ਦਿਓ ਉਸ ਤੋਂ ਬਾਅਦ, ਤੇ ਇਹਦੇ ਵਿੱਚੋਂ ਫਿਰ ਵਿਊ ਜਿਹੜਾ ਤੁਹਾਨੂੰ ਦੀਂਹਦਾ ਇੱਥੇ, ਉਹ ਤੁਸੀਂ ਦੇਖ ਸਕਦੇ ਹੋ। ਦੂਰਬੀਨ ਆ ਇੱਕ ਜਿਹੜੀ ਇੱਥੇ ਲੱਗੀ ਹੋਈ ਆ। ਤੇ ਆਹ ਪੁਲ ਦੀ ਗੱਲ ਕਰਦੇ ਆਪਾਂ, ਜਿਹੜਾ Canada ਤੇ ਅਮਰੀਕਾ ਨੂੰ ਇੱਕ ਦੂਜੇ ਨਾਲ ਇੱਥੇ ਜੋੜਦਾ ਇਸ ਥਾਂ ਦੇ ਉੱਤੇ। ਆਹ ਦੇਖੋ, ਆਹ ਪੁਲ ਆ ਇਹ। ਤੇ ਆਹ ਹੁਣ ਅੱਗੇ ਚੱਲਦੇ ਹਾਂ। ਚਲੋ ਵੀ ਨਿਕਲੋ, ਬਾਏ ਬਾਏ ਅੱਗੇ ਨੂੰ। ਆਹ ਆਹ ਵੀ ਪਾਰਕ ਜਿਹਾ ਸੋਹਣਾ ਬਣਿਆ ਹੋਇਆ ਇੱਥੇ। ਆਪਣੇ ਲੋਕ ਬਹੁਤ ਨੇ ਇੱਥੇ, ਪਹਿਲਾਂ ਵੀ ਆਪਾਂ ਦੱਸੀ ਸੀ ਇਹ ਗੱਲ। ਇੱਥੇ ਵਿਊ ਹੋਰ ਸੋਹਣਾ ਦਿਖੂਗਾ। ਆਹ ਬਣਿਆ ਹੋਇਆ ਇੱਕ ਸ਼ੈੱਡ ਜਿਹਾ। ਜਦੋਂ ਮੇਲਾ ਮੀਂਹ ਪੈਂਦਾ ਹੋਣਾ, ਉਦੋਂ ਇੱਥੇ ਬਹੁਤ ਇਕੱਠ ਹੋਣਾ ਹਨਾ। ਤੇ ਪੱਥਰਾਂ ਜਿਹਾਂ ਦਾ ਬਣਾਇਆ ਹੋਇਆ ਇਹ। ਆ ਜਨਤਾ ਨੇ ਵਿੱਚ ਪੂਰੇ ਆਪਦੇ ਨਾਂ ਨੂੰ ਜਿਹੇ ਲਿਖੇ ਹੋਏ ਨੇ। ਇੱਥੇ ਵੀ ਕਲਾਕਾਰੀ ਕੀਤੀ ਹੋਈ ਆ ਪੂਰੀ, ਹਟ ਨਹੀਂ ਨਾ ਸਕਦੇ। ਜਿੱਪ ਲਾਈਨ ਦੇ ਕੋਲ ਦੀ ਹੁਣ ਆਹ ਦੇਖੋ, ਜਿੱਪ ਲਾਈਨ ਤੇ ਐਂ ਜਾਂਦੇ ਆ। ਤਿੰਨ ਹੀ ਰਹਿ ਗਏ ਐਤਕੀ, ਇੱਕ ਜਣਾ ਹੋਰ ਚਾਹੀਦਾ ਜਿੱਪ ਲਾਈਨ ਵਾਲੇ। ਤੇ ਉਹ ਦੇਖੋ, ਆਹ ਇੱਕ ਇਕੱਲਾ ਹੀ fall ਜਿਹਾ ਬਣਿਆ ਹੋਇਆ। ਆਹ ਦੇਖ, ਆਹ ਜਿਹੜਾ ਕੱਲਾ ਬਣਿਆ ਹੋਇਆ ਕਿੰਨਾ ਘੈਂਟ ਲੱਗਦਾ ਇਹ। ਆਹ ਉਹ ਪਾਣੀ ਤਾਂ ਕਿੰਨਾ ਇੱਥੇ ਵੀ ਹੈ ਨਾ। ਇਹ ਹਜੇ ਅਮਰੀਕਾ ਵਾਲਾ। ਆ ਜਾਓ ਆਪਾਂ ਚੱਲੀਏ ਉੱਧਰ ਨੂੰ। ਆਹ ਦੇਖੋ, ਫੋਟੋਆਂ ਆਰਟ ਵਾਲਾ ਪੂਰਾ ਕੰਮ ਕਾਰ ਚੱਕਿਆ ਪਿਆ ਇੱਥੇ। ਤੇ ਇੱਧਰੋਂ ਵੀ ਬੋਟ ਦੀ ਟਿਕਟ ਲੈ ਸਕਦੇ ਹੋ ਕਹਿੰਦੇ। ਬੋਟ ਦੀ ਟਿਕਟ ਇੱਥੋਂ ਮਿਲਦੀ ਆ ਨਾ।
ਕਿੱਥੋਂ ਮਿਲਦੀ ਆ?
ਆਹ ਦੇ ਉੱਥੋਂ ਉੱਥੋਂ ਚੜਾਉਂਦੇ ਆ ਟਿਕਟ ਲੈ ਕੇ। ਬਾਕੀ ਆਪਾਂ ਨੂੰ ਕੱਲ੍ਹ ਨੂੰ ਪਤਾ ਲੱਗ ਜੂ, ਜੇ ਹੁਣੀ ਪਤਾ ਕਰਨਾ ਹੁਣੀ ਪਤਾ ਕਰ ਲੈਂਦੇ ਆ।
ਆ ਪਤਾ ਹੋਵੇ ਫਿਰ ਸਿੱਧਾ ਉਵੇਂ ਕਿੱਥੇ ਜਾਂਦਾ।
ਤੇ ਇੱਧਰ ਨੂੰ ਹੁਣ ਆਪਾਂ ਚੱਲਦੇ ਆਂ, ਉੱਧਰ ਨੂੰ ਆ ਜਾਓ, ਪਹਿਲਾਂ ਪਤਾ ਕਰ ਲੈਂਦੇ ਆ। ਆ ਜਾਓ ਵੀ ਬੋਟ ਦੀ ਟਿਕਟ ਪਤਾ ਕਰ ਲਈਏ। ਆਹ ਦੇ ਆ ਬੱਕਰੀ ਜੀ, ਆਹ ਕੁੱਤਾ ਬੱਕਰੀ ਜੀ ਵਰਗਾ ਜਮਾ। ਤੇ ਇੱਧਰ ਪਤਾ ਕਰਦੇ ਆ ਟਿਕਟ ਦਾ ਕੀ ਹਿਸਾਬ ਕਿਤਾਬ ਆ। ਕੱਲ੍ਹ ਨੂੰ ਆਵਾਂਗੇ ਇਹਦੇ ਤੇ ਵੈਸੇ ਬੋਟ ਤੇ। ਬੋਟ ਦੀ ਟਿਕਟ ਪਤਾ ਕਰਦੇ ਨਾਲੇ ਕਿੰਨੇ ਦੀ ਆ, ਤੇ ਨਾਲੇ ਪਤਾ ਕਰਦੇ ਆ ਇਹਦਾ ਕੀ ਹਿਸਾਬ ਕਿਤਾਬ ਆ। ਆਹ ਤਾਂ ਮੈਨੂੰ ਲੱਗਦਾ ਆਪਣੇ ਆਪ ਤੁਸੀਂ ਲੈ ਸਕਦੇ ਹੋ ਟਿਕਟ। ਤੇ ਇੱਧਰ ਹੈਗੀ ਆ ਤੁਸੀਂ, ਅੱਛਾ ਲਓ ਵੀ ਆਪਾਂ ਹੁਣੀ ਦੱਸ ਦਿੰਦੇ ਆ, ਤੇਰਾਂ ਸਾਲ ਤੋਂ ਉੱਪਰ ਦੀ ਉਮਰ ਵਾਲਿਆਂ ਵਾਸਤੇ ਸਾਢੇ ਤੇਤੀ ਡਾਲਰ ਜਿਹੜੀ ਹੈਗੀ ਆ ਟਿਕਟ। ਤੇ ਜੇ ਤੁਸੀਂ ਜਵਾਕ ਹੋ ਤਿੰਨ ਤੋਂ ਬਾਰਾਂ ਸਾਲ ਦੇ ਵਾਸਤੇ ਫਿਰ ਸਾਢੇ ਤੇਈ ਡਾਲਰ, ਦੂਜੇ ਫ੍ਰੀ ਨੇ। ਇਹ ਹਿਸਾਬ ਕਿਤਾਬ ਆ। ਇੱਥੇ ਟਿਕਟ ਮਿਲ ਜਾਂਦੀ। ਇੱਕ ਆ ਸੀ, ਇਹ ਦੋ ਤਿੰਨ ਤਰ੍ਹਾਂ ਦੀਆਂ ਟਿਕਟਾਂ ਦਾ ਕੀ ਹਿਸਾਬ ਕਿਤਾਬ ਆ?
ਨਹੀਂ, ਥੱਲੇ ਆ ਇੱਕ ਹੋਰ ਆ ਕੋਈ ਫਾਇਰ ਵਰਕ। ਅੱਛਾ, ਜਿਹੜਾ ਰਾਤ ਨੂੰ ਹੁੰਦਾ ਉਹਦੇ ਪੈਸੇ ਥੋੜੇ ਜਿਹੇ ਵੱਧ ਆ ਰਾਤ ਵਾਲੇ ਦੇ। ਲੱਗ ਗਿਆ ਪਤਾ, ਜਿਹੜਾ ਰਾਤ ਨੂੰ ਆ ਉਹਦੀ ਟਿਕਟ ਥੋੜੀ ਜਿਹੀ ਵੱਧ ਆ, ਉਹ ਅਠੱਤੀ ਡਾਲਰਾਂ ਵਾਲੀ ਆ ਜਿਹੜੀ। ਦੂਜਾ ਉਹ ਤੇਤੀ ਸਾਢੇ ਤੇਤੀ ਡਾਲਰ ਆ ਜੇ ਤੇਰਾਂ ਪਲੱਸ, ਤੇ ਤੇਰਾਂ ਤੋਂ ਘੱਟ ਵਾਲੇ ਜਵਾਕਾਂ ਲਈ ਹੈਗੀ ਆ ਸਾਢੇ ਤੇਈ, ਦੂਜੇ ਫ੍ਰੀ ਨੇ। ਤੇ ਫਾਇਰ ਵਰਕ ਚਾਲੀ ਜ਼ਿਆਦਾ ਮਹਿੰਗੀ ਆ।
ਉਹਦੀ ਤਾਂ ਕੋਈ ਲੋੜ ਆ ਰਾਤ ਨੂੰ।
ਹਾਂ, ਰਾਤ ਨੂੰ ਆਪਾਂ ਉਹੀ ਦੇਖ ਲਾਂਗੇ, ਦਿਨੇ ਵਾਲੇ ਦੇਖਣ ਤੋਂ ਸਵਾਦ ਆਉਂਦਾ।
ਤੇ ਨਹੀਂ ਜਾਣਾ।
ਹਾਂ, ਦਿਨੇ ਵਾਲੀ ਲਵਾਂਗੇ ਤੇ ਕੱਲ੍ਹ ਨੂੰ ਲੈ ਲਾਂਗੇ।
ਹਾਂ, ਕੱਲ।
ਹਾਂ, ਕੱਲ੍ਹ ਨੂੰ, ਕੱਲ੍ਹ ਨੂੰ ਦਿਨ ਵਧੀਆ ਹੈਂ, ਕੱਲ੍ਹ ਨੂੰ ਦਿਨ ਵਧੀਆ ਮੇਰੇ ਹਿਸਾਬ ਨਾਲ, ਮੈਂ ਦੇਖਿਆ ਸੀਗਾ।
ਅੱਜ ਕਿਉਂ ਨਹੀਂ ਜਾਣਾ?
ਅੱਜ ਆ ਮੀਂਹ ਦਾ ਪ- ਇਹ ਨਹੀਂ ਪਤਾ ਉੱਥੇ ਜਾਂਦੇ ਮੀਂਹ ਆ ਜੇ।
ਮਾਮਾ ਜੀ, ਆਪਾਂ ਅੱਜ ਨਹੀਂ ਜਾ
ਹਾਂ, ਕੱਲ੍ਹ ਨੂੰ ਕਹੀ ਤਾਂ ਜਾਂਦਾ ਮੈਂ। ਲਓ ਵੀ, ਵਿਊ ਦੇਖਦੇ ਦੇਖਦੇ ਹੁਣ ਆਪਾਂ ਅੱਗੇ ਨੂੰ ਵੱਧਦੇ ਜਾਂਦੇ ਹਾਂ। ਅੱਗੇ ਕਿੱਧਰ ਨੂੰ? ਜਿੱਧਰ Niagara fall. Niagara fall ਨੂੰ ਆਪਾਂ ਨੇੜੇ ਕਰਦੇ ਜਾਂਦੇ ਹਾਂ ਆਪਣੇ। ਆਹ ਅਮਰੀਕਾ ਵਾਲਾ ਪੂਰਾ fall ਜੇ ਇਹਦੀ ਇਕੱਲੇ ਦੀ ਇੱਥੋਂ ਦੇਖਣਾ ਹੋਵੇ ਤਾਂ ਬਹੁਤ ਸੋਹਣਾ ਲੱਗਦਾ।